ਓਕੇ ਜੀ ਸਰ, ਦੱਸ ਦਿਓ ਅੱਜ।
ਅੱਜ ਗੁਰਦਾਸਪੁਰ ਸ਼ਹਿਰ ਵਾਸਤੇ ਇੱਕ ਹੋਰ ਪਹਿਲ ਕਦਮੀ, ਜਿਹੜਾ ਵਾਅਦਾ ਪੰਜਾਬ ਦੇ ਲੋਕਾਂ ਨਾਲ ਸਾਡੇ ਕੌਮੀ ਪ੍ਰਧਾਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਬਹੁਤ ਹੀ ਸਤਿਕਾਰਤ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕੀਤਾ ਸੀਗਾ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਮਿਆਰੀ ਸਿਹਤ ਸੇਵਾਵਾਂ ਤੇ ਸਸਤੀਆਂ ਤੇ ਫ੍ਰੀ ਸਿਹਤ ਸੇਵਾ ਜਿਹੜੀਆਂ ਨੇ ਉਹ ਦੇਵਾਂਗੇ। ਅੱਜ ਉਸ ਲੜੀ ਦੇ ਵਿੱਚ ਇੱਕ ਹੋਰ ਆਮ ਆਦਮੀ ਕਲੀਨਿਕ ਦੀ ਕੰਸਟਰਕਸ਼ਨ ਨਵੇਂ ਬੱਸ ਸਟੈਂਡ ਦੇ ਵਿੱਚ ਸ਼ੁਰੂ ਕੀਤੀ ਆ ਔਰ ਮੈਨੂੰ ਆਸ ਹੈ ਕਿ 15 ਅਗਸਤ ਤੱਕ ਇਹ ਤਿਆਰ ਹੋ ਜਾਊਗਾ ਔਰ ਇਹਦੇ ਵਿੱਚ ਤਕਰੀਬਨ 100 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਤੇ 46 ਤਰ੍ਹਾਂ ਦੇ ਟੈਸਟ ਜਿਹੜੇ ਨੇ ਫ੍ਰੀ ਹੋਣਗੇ। ਔਰ ਇਹ ਬੱਸ ਸਟੈਂਡ ਦੇ ਵਿੱਚ ਆਮ ਆਦਮੀ ਕਲੀਨਿਕ ਬਣਾਉਣ ਦਾ ਮਕਸਦ ਇਹ ਆ ਕਿ ਤੁਸੀਂ ਦੇਖ ਰਹੇ ਹੋ, ਇਹ ਇੰਟਰ ਸਟੇਟ ਬੱਸ ਸਟੈਂਡ ਆ ਔਰ ਇੱਥੇ ਜਿਹੜੀ ਫੁੱਟਫਾਲ ਆ, ਜਿਹੜੇ ਲੋਕ ਇੱਥੇ ਆਉਂਦੇ ਨੇ, ਉਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਉਂਦੇ ਨੇ। ਔਰ ਉਹਦੇ ਨਾਲ ਸਾਡੇ ਮੁਲਾਜ਼ਮ ਨੇ ਜਿਹੜੇ ਬੱਸਸ ਨੂੰ ਚਲਾ ਰਹੇ ਨੇ, ਕੰਡਕਟਰਸ ਨੇ, ਹੋਰ ਇੱਥੇ ਦੇ ਵਪਾਰ ਕਰਨ ਵਾਲੇ ਲੋਕ ਨੇ। ਸੋ ਜੇ ਕਿਤੇ ਕਿਸੇ ਨੂੰ ਲੋੜ ਪਵੇ, ਪਰਮਾਤਮਾ ਅੱਵਲ ਤੇ ਬਿਮਾਰੀ ਆਵੇ ਵੀ ਨਾ, ਦਵਾਈ ਦੀ ਲੋੜ ਹੀ ਨਾ ਪਵੇ, ਪਰ ਜੇ ਪੈ ਜਾਵੇ ਤੇ ਫਿਰ ਹੁਣ ਬੱਸ ਸਟੈਂਡ ਦੇ ਵਿੱਚ ਹੀ ਤੁਹਾਨੂੰ ਫ੍ਰੀ ਜਿਹੜੀ ਦਵਾਈ ਔਰ ਟੈਸਟ ਜਿਹੜੇ ਨੇ ਉਪਲਬਧ ਹੋਣਗੇ। ਇਹਦੇ ਨਾਲ ਸਾਡੇ ਸ਼ਹਿਰ ਦੀ ਬਹੁਤ ਪੌਸ਼ ਕਾਲੋਨੀ ਆ, ਜਿਹਨੂੰ ਆਪਾਂ ਸਕੀਮ ਨੰਬਰ 7 ਕਹਿੰਦੇ ਆ, ਜਿਹਦੇ ਨੁਮਾਇੰਦੇ ਅੱਜ ਇੱਥੇ ਤੁਸੀਂ ਦੇਖ ਰਹੇ ਹੋ ਖੜ੍ਹੇ ਨੇ, ਇਹਨਾਂ ਨੂੰ ਵੀ ਬਹੁਤ ਵੱਡਾ ਫਾਇਦਾ ਹੋਣ ਜਾ ਰਿਹਾ, ਕਿਉਂਕਿ ਸਾਰੀ ਜਿੰਨੀ ਇੱਥੇ ਵਸੋਂ 7 ਨੰਬਰ ਸਕੀਮ ਦੇ ਵਿੱਚ ਆ ਗਈ ਆ ਔਰ ਉਹਦੇ ਸਾਹਮਣੇ ਦੇਖੋ ਬੱਸ ਸਟੈਂਡ ਦੇ ਇੱਧਰ ਵਸੋਂ ਆ, ਇੱਧਰ ਵਾਈਟ ਹਾਊਸ ਆ, ਇੱਧਰਲੇ ਪਾਸੇ ਸਰਤਾਜ ਜੀ ਸਾਰੇ ਮੁਹੱਲੇ ਡਿਵੈਲਪ ਹੋਏ ਦੇ ਨੇ, ਤਾਂ ਸਾਰਿਆਂ ਨੂੰ ਇਹ ਜਿਹੜਾ ਆਮ ਆਦਮੀ ਕਲੀਨਿਕ ਆ ਉਹ ਕੇਟਰ ਕਰੂਗਾ। ਸੋ ਮੈਨੂੰ ਅੱਜ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਜਿਹੜੇ ਜਿਹੜੀ ਗਰੰਟੀ, ਜਿਹੜੇ ਜਿਹੜੇ ਵਾਅਦੇ ਆਮ ਆਦਮੀ ਪਾਰਟੀ ਦੀ ਸਰਕਾਰਾਂ ਨੇ ਕੀਤੇ ਸੀਗੇ, ਅੱਜ ਪਰਮੇਸ਼ਵਰ ਦੀ, ਅਕਾਲ ਪੁਰਖ ਦੀ ਕਿਰਪਾ ਦੇ ਨਾਲ ਇੱਕ ਇੱਕ ਗਰੰਟੀ ਜਿਹੜੀ ਆ ਪੂਰੀ ਹੋ ਰਹੀ ਆ। ਔਰ ਮੈਂ ਪਹਿਲਾਂ ਵੀ ਕਿਹਾ ਸੀ ਵੀ ਗੁਰਦਾਸਪੁਰ ਦੇ ਵਿੱਚ ਆਪਾਂ ਸੱਤ ਨਵੇਂ ਸ਼ਹਿਰ ਦੇ ਵਿੱਚ ਆਮ ਆਦਮੀ ਕਲੀਨਿਕ ਖੋਲ੍ਹਣ ਜਾ ਰਹੇ ਆ। ਚਾਰਾਂ ਦਾ ਕੰਮ ਜਿਹੜਾ ਸੀ ਨਾ ਪਿਛਲੇ ਦਿਨਾਂ 'ਚ ਸ਼ੁਰੂ ਕਰਾ ਦਿੱਤਾ ਸੀ, ਪੰਜਵਾਂ ਅੱਜ ਸ਼ੁਰੂ ਹੋ ਗਿਆ। ਛੇਵਾਂ ਸਾਡਾ ਮਨ ਹੈ ਕਿ ਡਿਸਟ੍ਰਿਕਟ ਕੋਰਟ ਕੰਪਲੈਕਸ, ਜਿੱਥੇ ਲੋਕ ਬਹੁਤ ਕੇਸਾਂ ਦੀ ਪੈਰਵਾਈ ਕਰਨ ਲਈ ਆਉਂਦੇ ਨੇ, ਉਹ ਉੱਥੇ ਖੋਲ੍ਹਿਆ ਜਾਵੇ। ਇੱਕ ਸਾਡਾ ਬਾਬੋਵਾਲ ਪਿੰਡ ਆ, ਜਿੱਥੇ ਬਹੁਤ ਆਰਥਿਕ ਤੌਰ ਤੇ ਗਰੀਬ ਲੋਕ ਨੇ, ਆਰਥਿਕ ਤੌਰ ਤੇ ਕਮਜ਼ੋਰ ਨੇ, ਮਿਹਨਤੀ ਨੇ, ਉਹਨਾਂ ਵਾਸਤੇ ਵੀ ਇਹ ਸਹੂਲਤ ਜਿਹੜੀ ਆ ਉਹ ਦਿੱਤੀ ਜਾਵੇ। ਸੋ ਤਕਰੀਬਨ ਸਾਡੇ ਜ਼ਿਲ੍ਹੇ ਦੇ ਵਿੱਚ 62 ਆਮ ਆਦਮੀ ਕਲੀਨਿਕ ਚੱਲ ਰਹੇ ਨੇ ਔਰ ਪਿਛਲੇ ਦਿਨਾਂ ਦੀ ਜੇ ਫਿਗਰ ਵੇਖ ਲਈਏ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਉੱਥੋਂ ਸ਼ਫਾ ਲਈ ਆ। ਸੋ ਮੇਰੇ ਨਾਲ ਅੱਜ ਐਸਐਮਓ ਡਾਕਟਰ ਅੰਕੁਰ ਜੀ ਆਏ ਨੇ ਔਰ ਇਹ ਜਿਹੜਾ ਕੰਮ ਹੈਗਾ, ਇਹ ਮੰਡੀਕਰਨ ਬੋਰਡ ਕਰ ਰਿਹਾ। ਮੇਰੇ ਨਾਲ ਸਾਡੇ ਐਗਜ਼ੈਕਟਿਵ ਇੰਜੀਨੀਅਰ, ਜਿਨ੍ਹਾਂ ਕੋਲ ਅੱਜ ਕੱਲ੍ਹ ਐਸਈ ਦੀਆਂ ਪਾਵਰਸ ਵੀ ਨੇ, ਸਰਦਾਰ ਬਲਦੇਵ ਸਿੰਘ ਜੀ ਨੇ, ਅਸ਼ੋਕ ਜੀ ਐਸਡੀਓ ਨੇ। ਸੋ ਉਹਨਾਂ ਨੇ ਅੱਜ ਮੰਡੀਕਰਨ ਬੋਰਡ ਵੱਲੋਂ ਇਹ ਕੰਮ ਸ਼ੁਰੂ ਕਰਾਇਆ। ਸੋ ਮੈਂ ਬੇਨਤੀ ਕਰੂੰਗਾ ਅਫਸਰ ਸਾਹਿਬਾਨ ਨੂੰ ਕਿ ਇਹਦਾ ਕੰਮ ਮਿਆਰੀ ਹੋਵੇ ਜੀ, ਵਧੀਆ ਹੋਵੇ ਤੇ ਟਾਈਮ ਦੇ ਵਿੱਚ ਇਹਨੂੰ ਕੰਪਲੀਟ ਕੀਤਾ ਜਾਵੇ। ਸੋ ਇਹੋ ਹੀ ਮੇਰੀ ਅਪੀਲ ਇਹ ਜਿਹੜੀ ਐਗਜ਼ੀਕਿਊਟਿਵ ਏਜੰਸੀ ਆ, ਉਹਨਾਂ ਨੂੰ ਵੀ ਇਹ ਆ ਵੀ ਕਿਉਂਕਿ ਇਹ ਲੰਬਾ ਸਮਾਂ ਚੱਲਣਾ, ਇਹਦੇ 'ਚ ਬਕਾਇਦਾ ਵੇਟਿੰਗ ਹਾਲ ਹੋਏਗਾ, ਡਾਕਟਰਸ ਰੂਮ ਹੋਏਗਾ, ਫਾਰਮੇਸੀ ਰੂਮ ਹੋਏਗਾ, ਇਹਦੇ 'ਚ ਏਅਰ ਕੰਡੀਸ਼ਨ ਲੱਗਣਗੇ, ਵਧੀਆ ਫਰਨੀਚਰ ਹੋਏਗਾ, ਪਾਣੀ ਜਿਹੜਾ ਉਹ ਆਰਓ ਦੇ ਥਰੂ ਦਿੱਤਾ ਜਾਊਗਾ। ਸੋ ਸਾਰੀਆਂ ਫੈਸਿਲਿਟੀਜ਼ ਜਿਹੜੀਆਂ ਨੇ ਆਮ ਆਦਮੀ ਕਲੀਨਿਕ ਦੇ ਵਿੱਚ ਹੋਣਗੀਆਂ। ਤਾਂ ਮੈਨੂੰ ਅੱਜ ਦੱਸਦਿਆਂ ਖੁਸ਼ੀ ਆ ਕਿ ਉਹ ਜਗ੍ਹਾ ਜਿੱਥੇ ਹਰ ਇੱਕ ਆਮ ਬੰਦੇ ਦਾ ਪੈਰ ਪੈਂਦਾ, ਅੱਜ ਉੱਥੇ ਵੀ ਭਗਵੰਤ ਮਾਨ ਜੀ ਦੀ ਮਿਹਰ ਦੇ ਨਾਲ, ਕਿਰਪਾ ਦੇ ਨਾਲ ਉਹਨਾਂ ਨੂੰ ਸਿਹਤ ਸੇਵਾਵਾਂ ਜਿਹੜੀਆਂ ਨੇ ਮਿਲਣ ਜਾ ਰਹੀਆਂ ਨੇ। ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਇਲਾਕੇ ਵੱਲੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਡਾਕਟਰ ਬਲਬੀਰ ਸਿੰਘ ਜੀ ਜਿਹੜੇ ਸਾਡੇ ਹੈਲਥ ਮਿਨਿਸਟਰ ਨੇ ਉਹਨਾਂ ਦਾ, ਔਰ ਸਾਡੇ ਜਿਹੜੇ ਨੈਸ਼ਨਲ ਕੌਮੀ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਗੁਰਦਾਸਪੁਰ ਦੇ ਵਿੱਚ ਸਿਹਤ ਸੇਵਾਵਾਂ ਦੀ ਕੋਈ ਕਸਰ ਨਹੀਂ ਛੱਡੀ ਔਰ ਸਾਡਾ ਗੁਰਦਾਸਪੁਰ ਇੱਕ ਮੋਢੀ ਇਲਾਕਾ ਬਣ ਗਿਆ ਜਿੱਥੇ ਸਿਹਤ ਸੇਵਾਵਾਂ ਦੀ ਗੱਲ ਆ ਔਰ ਮਿਆਰੀ ਮਿਲ ਰਹੀਆਂ ਨੇ, ਫ੍ਰੀ ਮਿਲ ਰਹੀਆਂ ਨੇ। ਸਾਰੇ ਤਰ੍ਹਾਂ ਦੇ ਟੈਸਟ ਤੇ ਦਵਾਈਆਂ ਟੋਟਲੀ ਫ੍ਰੀ ਕਰਦੇ ਹੋਏ ਲੋਕਾਂ ਨੂੰ ਇੱਕ ਬਹੁਤ ਵੱਡੀ ਰਾਹਤ ਮਿਲੀ ਹੈ। ਧੰਨਵਾਦ।
ਪੰਜਾਬ ਮੰਡੀ ਬੋਰਡ ਵੱਲੋਂ ਜਿਹੜਾ ਆਮ ਆਦਮੀ ਕਲੀਨਿਕ ਗੁਰਦਾਸਪੁਰ ਬੱਸ ਸਟੈਂਡ ਦੇ ਵਿੱਚ ਬਣਾਉਣ ਦੀ ਮਨਜ਼ੂਰੀ ਸਾਡੇ ਹਲਕਾ ਇੰਚਾਰਜ ਮਾਨਯੋਗ ਰਮਨ ਬਹਿਲ ਜੀ ਚੇਅਰਮੈਨ ਸਾਹਿਬ, ਉਹਨਾਂ ਦੇ ਯਤਨਾਂ ਸਦਕਾ ਜਿਹੜੀ ਇਹ ਉਹ ਪ੍ਰਵਾਨ ਹੋ ਚੁੱਕੀ ਆ, ਜਿਸ ਦਾ ਅੱਜ ਰਸਮੀ ਤੌਰ ਤੇ ਚੇਅਰਮੈਨ ਸਾਹਿਬ ਨੇ ਜਿਹੜਾ ਉਦਘਾਟਨ ਵੀ ਕਰ ਦਿੱਤਾ ਅਤੇ ਅਸੀਂ ਇਸ ਨੂੰ 15 ਅਗਸਤ ਤੋਂ ਪਹਿਲਾਂ ਪਹਿਲਾਂ ਜਿਹੜਾ ਹਰ ਹਾਲਤ ਵਿੱਚ ਮੁਕੰਮਲ ਵੀ ਕਰਾਂਗੇ ਅਤੇ ਜਿਹੜੀ ਬਿਲਡਿੰਗ ਆ, ਇਹਦਾ ਮਿਆਰ ਦਾ ਜਿਹੜਾ ਵਾ ਉਹ ਖਿਆਲ ਜਿਹੜਾ ਉਚੇਚੇ ਤੌਰ ਤੇ ਰੱਖਿਆ ਜਾਏਗਾ, ਕਿਉਂਕਿ ਵੈਸੇ ਤੇ ਸਾਡੀ ਡਿਊਟੀ ਬਣਦੀ ਹੈ, ਹਰ ਥਾਂ ਹੀ ਅਸੀਂ ਆਪਣੀ ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਕਰਦੇ, ਪਰ ਕਿਉਂਕਿ ਇੱਕ ਅਹਿਮ ਸਥਾਨ ਤੇ ਹੋਣ ਕਰਕੇ ਅਸੀਂ ਇਹਨੂੰ ਹੋਰ ਵੀ ਐਕਸਟਰਾ ਦੇ ਵੱਲ ਧਿਆਨ ਦੇਵਾਂਗੇ। ਸੋ ਸਮੇਂ ਜਿਹੜਾ ਜਿੰਨਾ ਵੀ ਸਾਡਾ ਮਿੱਥਿਆ ਹੋਇਆ ਸਮਾਂ ਵਾ, ਉਹਦੇ ਤਹਿਤ ਹੀ ਇਹਨੂੰ ਅਸੀਂ ਮੁਕੰਮਲ ਕਰਕੇ ਆਮ ਲੋਕਾਂ ਨੂੰ ਜਿਹੜਾ ਸਮਰਪਿਤ ਕਰਾਂਗੇ। ਧੰਨਵਾਦ ਜੀ।
ਖਰਚਾ ਕਿੰਨਾ ਕੁ ਆ ਰਿਹਾ ਜੀ?
ਇਹ ਤੇ ਤਕਰੀਬਨ 25,11,000 ਰੁਪਈਆ ਖਰਚਾ ਆਉਣ ਦੀ ਸੰਭਾਵਨਾ ਜੀ।
ਠੀਕ, thank you. ਖੋਲ੍ਹਿਆ ਗਿਆ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬੱਸ ਸਟੈਂਡ ਪ੍ਰਾਈਵੇਟ ਟਰਾਂਸਪੋਰਟ union ਦਾ ਪ੍ਰਧਾਨ ਹਰਦਿਆਲ ਸਿੰਘ ਮਾਨ।
ਅੱਜ ਬਹੁਤ ਖੁਸ਼ੀ ਵਾਲੀ ਗੱਲ ਆ ਕਿ ਜੇ ਸਾਡੇ ਬੱਸ ਸਟੈਂਡ ਦੇ ਵਿੱਚ ਜਿਹੜਾ ਸਾਡੇ ਮੰਤਰੀ ਸਾਹਿਬ, ਬਹਿਲ ਸਾਹਿਬ, ਚੇਅਰਮੈਨ ਸਾਹਿਬ, ਉਹ ਹੋਰ ਪਤਵੰਤੇ ਨੇ ਰਲ ਕੇ ਜਿਹੜਾ ਉਪਰਾਲਾ ਕੀਤਾ, ਬਹੁਤ ਵਧੀਆ ਕੀਤਾ ਜੀ। ਦੇਖੋ ਜੀ, ਇੱਥੇ ਰੋਜ਼ ਹਜ਼ਾਰਾਂ ਤੋਂ ਵੱਧ ਕੇ ਸਫ਼ਰ ਸਵਾਰੀਆਂ ਆਉਂਦੀਆਂ ਜਾਂਦੀਆਂ ਨੇ। ਇਹ ਬਹੁਤ ਕੋਈ ਕਿਉਂਕਿ ਹਰ ਸਵਾਰੀ ਦਾ ਕੋਈ ਨਾ ਕਿਤੇ ਕੋਈ ਸਰੀਰਕ ਤੌਰ ਤੇ ਵੀ ਖਰਾਬੀ ਆ ਜਾਂਦੀ ਹੈ, ਮੰਨ ਲਓ ਕੋਈ ਪਰੇਸ਼ਾਨ ਹੁੰਦਾ, ਬੁਖਾਰ ਕੋਈ ਚੀਜ਼ ਦਾ ਵੀ ਹੋਵੇ, ਇੱਥੇ ਦਵਾਈ ਲੈ ਸਕਦਾ। ਇਹ ਬਹੁਤ ਵਧੀਆ ਉਪਰਾਲਾ ਹੋ ਰਿਹਾ ਜੀ। ਸਭ ਤੋਂ ਵੱਧ ਇਹ ਚੀਜ਼ ਆ ਜੀ, ਮੈਂ ਸਾਰਿਆਂ ਦੀ ਭਰਾਵਾਂ ਦਾ ਦਿਲੋਂ ਸ਼ੁਕਰਗੁਜ਼ਾਰ ਕਰਨਾ ਕਿ ਸਾਡੇ ਬੱਸ ਸਟੈਂਡ ਦੇ ਵਿੱਚ ਜਿਹੜਾ ਇਹਨਾਂ ਪਹਿਲ ਦੇ ਤੌਰ ਤੇ ਕੰਮ ਕਰਕੇ ਵਧੀਆ ਕੰਮ ਕੀਤਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮੈਂ Balbir Singh Khaira, New Gurdaspur Residents Welfare Society scheme number 7 ਦਾ ਪ੍ਰਧਾਨ ਆ। ਅੱਜ ਤੋਂ ਕੁਝ ਸਮਾਂ ਪਹਿਲਾਂ ਬਹਿਲ ਸਾਹਿਬ ਸਾਡੇ ਕੋਲ ਆਏ ਸੀ ਕਲੋਨੀ ਦੇ ਵਿੱਚ, ਸਾਡੀ ਕਲੋਨੀ ਦੇ ਵਿੱਚ ਡਿਵੈਲਪਮੈਂਟ ਦੇ ਕੰਮਾਂ ਨੂੰ ਸ਼ੁਰੂ ਕਰਵਾ ਕੇ ਗਏ ਸੀ, ਜੋ ਲਗਾਤਾਰ ਨਿਰੰਤਰ ਕੰਮ ਚੱਲ ਰਿਹਾ। ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਭ ਤੋਂ ਪਹਿਲਾਂ ਅੱਜ ਬਹਿਲ ਸਾਹਿਬ ਨੇ ਸਾਡੇ ਤੇ ਇੱਕ ਹੋਰ ਬੜਾ ਵੱਡਾ ਪਰਉਪਕਾਰ ਕੀਤਾ, ਕਿਉਂਕਿ ਇਸ ਮੁਹੱਲੇ ਦੇ ਵਿੱਚ ਕੋਈ ਵੀ ਲਾਗੇ ਇਹੋ ਜਿਹੀ ਕੋਈ ਡਿਸਪੈਂਸਰੀ ਨਹੀਂ ਸੀਗੀ। ਅੱਜ ਆਮ ਆਦਮੀ ਕਲੀਨਿਕ, ਬਹਿਲ ਸਾਹਿਬ ਚੇਅਰਮੈਨ ਹੈਲਥ ਸਿਸਟਮ ਕਾਰਪੋਰੇਸ਼ਨ ਪੰਜਾਬ, ਸਾਡੇ ਤੇ ਅੱਜ ਉਹਨਾਂ ਨੇ ਮਿਹਰਬਾਨੀ ਕੀਤੀ ਆ ਕਿ ਇੱਥੇ ਆਮ ਆਦਮੀ ਕਲੀਨਿਕ ਜਿਹੜਾ ਸ਼ੁਰੂ ਹੋ ਰਿਹਾ। ਇਹਦੇ ਨਾਲ ਸਾਡੀ ਕਲੋਨੀ ਸਕੀਮ ਨੰਬਰ 7, ਜਿਹਦੇ ਵਿੱਚ ਲਗਭਗ 12-1300 ਘਰ ਆ, ਇਹਦੇ ਨਾਲ ਬਾਬਾ ਟਹਿਲ ਸਿੰਘ ਦੀ ਬੈਕ ਸਾਈਡ ਜਿੱਥੇ 8-900 ਘਰ ਹੈ ਆ, ਨਾਲ ਨਾਲ ਜਿਹੜੀਆਂ ਕਲੋਨੀਆਂ ਨੂੰ ਵੀ ਫਾਇਦਾ ਹੋਏਗਾ। ਇਹਦੇ ਨਾਲ ਬੱਸ ਸਟੈਂਡ ਦੇ ਉੱਤੇ ਆਉਂਦੇ ਜਾਂਦੇ ਜਿਹੜੇ ਯਾਤਰੀ ਆ, ਉਹਨਾਂ ਨੂੰ ਵੀ ਇਹ ਫੈਸਿਲਿਟੀ ਜਿਹੜੀ ਆ ਮਿਲੇਗੀ। ਇਸ ਲਈ ਇਹਨਾਂ ਦਾ ਜਿੰਨਾ ਵੀ ਧੰਨਵਾਦ ਕੀਤਾ ਜਾਵੇ ਥੋੜਾ। ਅਸੀਂ ਤਹਿ ਦਿਲੋਂ ਸਾਰੇ ਕਲੋਨੀ ਨਿਵਾਸੀ, ਇਲਾਕੇ ਦੇ ਜਿੰਨੇ ਵੀ ਵਸਨੀਕ ਆ, ਉਹਨਾਂ ਵੱਲੋਂ ਮੈਂ ਸਾਰੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹਨਾਂ ਨੇ ਸਾਨੂੰ ਅੱਜ ਆਮ ਆਦਮੀ ਕਲੀਨਿਕ ਦਾ ਜਿਹੜਾ ਖੋਲ ਕੇ ਦਿੱਤਾ, ਬਹੁਤ ਬਹੁਤ ਧੰਨਵਾਦ ਜੀ।